ਇਹ ਸਾਰਾ ਹਸਪੀਟਲ ਦੇ ਵਿੱਚ ਦੋ ਡਾਕਟਰ ਨੇ, ਇੱਕ ਡੈਂਟਲ ਡਾਕਟਰ ਨੇ ਔਰ ਇੱਕ ਮੈਡੀਸਨ ਦੇ ਡਾਕਟਰ ਨੇ, ਉਹ ਵੀ ਸਿੰਪਲ MBBS, ਔਰ ਦੋ ਫਾਰਮੇਸੀ ਆਫੀਸਰ ਨੇ, ਜਿਹੜੇ ਕਿ ਛੇ ਪੋਸਟਾਂ ਨੇ ਫਾਰਮੇਸੀ ਆਫੀਸਰ ਦੀਆਂ। ਔਰ ਇਹਦੇ ਵਿੱਚ ਕੋਈ ਲੇਡੀ ਡਾਕਟਰ ਨਹੀਂ, ਕੋਈ ਅੱਖਾਂ ਦਾ ਡਾਕਟਰ ਨਹੀਂ, ਕੋਈ ਮੈਡੀਸਨ ਦਾ ਜਿਹੜਾ ਹੈਗਾ ਸਰਜਨ ਨਹੀਂ ਹੈ ਔਰ ਕੋਈ ਹੱਡੀਆਂ ਦਾ ਡਾਕਟਰ ਨਹੀਂ। ਔਰ ਜਿਹੜੇ ਵੀ ਡਾਕਟਰ ਦੋ ਬੈਠਦੇ ਆ, ਉਹ 8 ਤੋਂ 2 ਵਜੇ ਤੱਕ ਇਹਨਾਂ ਦੀ ਡਿਊਟੀ ਹੈ ਔਰ 2 ਵਜੇ ਤੋਂ ਬਾਅਦ ਸਾਰੀ ਰਾਤ ਇਸ ਹਸਪੀਟਲ ਦੇ ਵਿੱਚ ਕੋਈ ਸਹੂਲਤਾਂ, ਮੈਡੀਕਲ ਸਹੂਲਤਾਂ ਨਹੀਂ ਹੈਗੀ। ਔਰ ਸਾਡਾ ਐਡਾ ਵੱਡਾ ਏਰੀਆ ਹੈ, ਇੱਥੇ ਬਹੁਤ ਸਾਰੇ ਲੋਕਾਂ ਨੂੰ ਕੋਈ ਝਗੜਾ ਹੋ ਜੇ, ਕੋਈ ਸੱਟਾਂ ਵੱਜ ਜਾਣ, ਕੋਈ ਐਕਸੀਡੈਂਟ ਹੋ ਜੇ, ਕਿਸੇ ਨੂੰ ਐਮਰਜੈਂਸੀ ਕੋਈ ਪ੍ਰੋਬਲਮ ਆ ਜੇ, ਤਾਂ ਸਭ ਤੋਂ ਪਹਿਲਾਂ ਅਗਲਾ ਸਿਵਲ ਹਸਪੀਟਲ ਨੂੰ ਅਪਰੋਚ ਕਰਦਾ ਹੈ ਔਰ ਸਿਵਲ ਹਸਪੀਟਲ ਤੋਂ ਮੁੱਢਲੀ ਸਹਾਇਤਾ ਲੈ ਕੇ ਅਗਰ ਕੋਈ ਲੋੜ ਪੈਂਦੀ ਹੈ ਤਾਂ ਉਹ ਅੱਗੇ ਕੋਈ ਹੋਰ ਬੜੇ ਹਸਪੀਟਲ 'ਚ ਜਾਂਦਾ ਹੈ। ਲੇਕਿਨ ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਸ ਹਸਪੀਟਲ ਦੀ ਬਿਲਡਿੰਗ ਦੀ ਖਸਤਾ ਹਾਲਤ ਹੋਈ ਪਈ ਹੈ। ਥੋੜੀ ਜਿਹੀ ਬਾਰਿਸ਼ ਹੋ ਜੇ, ਪਾਣੀ ਨਾਲ ਹਸਪੀਟਲ ਭਰ ਜਾਂਦਾ ਹੈ।